ਹਾਂਜੀ, ਗੁੱਡ ਮਾਰਨਿੰਗ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦੇ 4:30 ਤੇ 4:45 ਦਾ ਵਿਚਾਲੇ ਦਾ ਟਾਈਮ ਹੈ ਜੀ। ਤੇ ਸੁਬਾਹ ਦੀ ਤਾਂ ਹਰ ਰੋਜ਼ ਦੀ ਤਰ੍ਹਾਂ ਆਪਾਂ ਸੁਬਾਹ ਸੁਬਾਹ ਮੱਝਾਂ ਨੂੰ ਕੱਖ ਕੰਡਾ ਪਾ ਦਿੱਤਾ ਤੇ ਧਾਰਾਂ ਚੋਣ ਲੱਗ ਗਏ। ਤੇ ਗਾਈਂ ਨੂੰ ਆਪਾਂ ਹੁਣ ਦੁੱਧ ਵਧਾਉਣ ਖਾਤਰ ਪੂਰੀ ਬਾਲਟੀ ਫੀਡ ਦੀ ਆਥਣੇ ਭਿਉਂ ਦਿੰਦੇ ਹਾਂ, ਆਥਣੇ ਭਿਉਂ ਦਿੰਦੇ ਹਾਂ। ਪੂਰੀ ਬਾਲਟੀ ਭਿਉਂਤੀ ਹੋਈ ਇਹਨੂੰ ਪਾਣੀ 'ਚ ਇਹਦੇ ਮੂਹਰੇ ਧਰ ਦਿੰਦੇ ਹਾਂ, ਸਾਰੀ ਪੀ ਜਾਂਦੀ ਹੈ। ਇਹ ਦੁੱਧ ਵੱਧ ਜੇ ਜਿਉਂ ਝਾੜ ਹੋਇਆ ਜੀ। ਤੇ ਬਹੁਤ ਵਧੀਆ ਗਾਈ ਹੈ ਆਪਣੀ, ਸੀਲ ਹੈ। ਮਤਲਬ ਕਿ ਜਿਵੇਂ ਜਰਸੀਆਂ ਥੱਲੇ ਇਹ ਦੋ ਦੰਦੀ ਬੱਸੀ ਹੋਈ ਆ ਜੀ, ਮਤਲਬ ਕਿ 2 ਸਾਲ ਦੀ, 2.25 ਸਾਲ ਦੀ। ਬਸ ਇਹਦਾ ਦੁੱਧ ਦੇ ਥੱਲੇ ਹੈਗਾ ਜੀ 18-19 ਲੀਟਰ ਜਦੋਂ ਲਿਆਂਦੀ ਸੀ, ਫਿਰ ਜ਼ਿਆਦਾ 16 ਕੁ ਲੀਟਰ ਦੇ ਗਈ ਆਪਣੇ ਕੋਲ। ਤੇ ਜਿਉਂ ਝਾੜ ਹੋਇਆ ਜੀ, ਇਹ ਬਸ 4, 4.5 ਕਿਲੋ ਇੱਕ ਟਾਈਮ ਦਾ ਦਿੰਦੀ ਹੈ, 5 ਦੇ ਦਿੰਦੀ ਹੁਣ ਬਸ, ਇਹ ਤੋਂ ਵੱਧ ਨਹੀਂ ਦਿੰਦੀ ਹੁਣ। ਤੇ ਹੁਣ ਇਹਦੇ ਫੀਡ ਤੇ ਖੁਰਾਕ ਤੇ ਜ਼ੋਰ ਦਿੱਤਾ ਪੂਰਾ, ਕਿ ਪੂਰਾ ਫੁੱਲ ਜ਼ੋਰ ਦਿੱਤਾ ਜੀ ਖੁਰਾਕ ਤੇ, ਤਾਂ ਕਿ ਇਹ ਦੁੱਧ ਵਧ ਸਕੇ। ਤੇ ਆਹ ਮੱਝ ਛੇੜੀ ਦੀ ਇੱਕ ਮਿਲੀ ਨਹੀਂ ਹੈਗੀ ਹੁਣ, ਹੁਣ ਦੂਸਰੀ ਥੱਲੇ ਕੱਟੀ ਛੱਡੀ ਹੈ। ਤੇ ਇਸ ਤਰ੍ਹਾਂ ਆਪਣਾ ਕੰਮ ਚੱਲੀ ਜਾਂਦਾ ਫਾਰਮ ਦਾ। ਮੈਂ ਤਾਂ ਫਾਰਮ ਹੀ ਕਹੂੰ, ਛੋਟਾ ਜਿਹਾ ਭਾਵੇਂ ਨਹੀਂ ਕੋਈ ਫਾਰਮ ਹੀ, ਫਾਰਮ ਤਾਂ ਫਾਰਮ ਹੀ ਹੁੰਦਾ। ਜੋ 10-12 ਪਸ਼ੂ ਹੋਣ ਰੱਖੇ ਤਾਂ ਫਾਰਮ ਹੀ ਬਣ ਜਾਂਦਾ। ਤੇ ਹੁਣ ਆਪਾਂ ਨੀਲੀ ਰਾਵੀ ਚੋਂਦੇ ਹਾਂ ਇਹਨੂੰ, ਫੇਰ ਦੇਖਾਂਗੇ ਘੰਟੇ ਕੁ ਨੂੰ, ਫੇਰ ਹੋਰ ਕੱਖ ਦਾਣਾ ਪਾ ਤੇ ਇਹਨੂੰ ਖਾ ਲੈਣ ਦੇ। ਇਹਨੂੰ ਵਿਚਰ ਜਾਂਦੀ ਹੈ ਕਈ ਕਈ ਦਿਨ, ਫਿਰ ਐਂ ਕਰਦੀ ਹੈ, ਬੇਟਾਈਮਾਂ
ਲਾਈਟ ਆ ਗਈ ਮੋਟਰ ਵਾਲੀ।
ਚਲੋ ਫਿਰ ਦੇਖਦੇ ਹਾਂ।
ਤੇ ਆਹ ਕੱਟੇ ਨੂੰ ਅੱਜ ਪਹਿਲੇ ਦਿਨ ਛੱਡਿਆ, ਕੱਟਾ ਡਰਦਾ ਪਾਣੀ 'ਚ ਵੜਦਾ ਨਹੀਂ, ਕੇਰਾਂ ਵੜ ਕੇ ਨਿਕਲਿਆ। ਕੁਛ ਆਹ ਕੱਟੀਆਂ ਤੋਂ ਡਰਦਾ ਵੀ ਮੈਨੂੰ ਮਾਰਨ ਨਾ। ਹਲਕੇ ਕੁਛ ਕਹਿੰਦੀਆਂ ਨਹੀਂ ਹੈਗੀਆਂ, ਕੁਛ ਨਹੀਂ ਕਹਿੰਦੀਆਂ। ਤੇ ਇਹਨਾਂ ਨੂੰ ਸੁਭਾਅ ਪੁੱਠਾ ਪੈ ਗਿਆ ਜਾਂ ਬੰਨਣੀਆਂ ਪੈਂਦੀਆਂ ਨੇ। ਉਹ ਤਾਂ ਹਜੇ ਧਾਰ ਦੇ ਨੀਵੀਂ ਆ, ਦੂਜੀ ਮੈਂਸ ਉੱਚੀ ਹੈਗੀ। ਧਾਰ ਦੇ ਮੂਹਰੇ ਖੜ ਕੇ ਸਾਰਾ ਖੇਲ ਦੇ ਲਵੇ ਖੋਰਤੀ ਮਿੱਟੀ। ਹੁਣ ਖੇਲ ਦੇ ਲਵੇ ਸਾਰੇ ਮਿੱਟੀ, ਜਦੋਂ ਕਣਕ ਬੀਜਣ ਤੋਂ ਪਹਿਲਾਂ ਜਦੋਂ ਆਹ ਆਪਣਾ ਵੱਢਿਆ ਗਿਆ, ਜੀਰੀ ਝੋਨਾ ਵੱਢਿਆ ਗਿਆ, ਟਰਾਲੀਆਂ ਨਾਲ ਮਿੱਟੀ ਲਾਵਾਂਗੇ। ਆਹ ਝੋਟੀ ਦੁੱਧ ਰਲੂਗੀ ਹੁਣ। ਤੇ ਇਹਨਾਂ ਨੂੰ ਫੀਡ ਪੈਂਦੀ ਹੈਗੀ ਹੀਫਰ ਡਰਾਈਵ, ਤੇ ਦੁੱਧ ਰਲਣ ਖਾਤਰ ਦੋਨੇ ਝੋਟੀਆਂ 2-2 ਸਾਲ ਤੋਂ ਉੱਤੇ ਹੋ ਗਈਆਂ ਨੇ। ਪਹਿਲਾਂ ਇਹ ਦੁੱਧ ਰਲ ਗਈ ਸੀ, ਦੱਬਾ ਕੱਢ ਗਈ 3 ਮਹੀਨਿਆਂ ਦਾ। ਤੇ ਹੁਣ ਬਾਬਾ ਜੋਗੀ ਪੀਰ ਕਰੂ ਕਿਰਪਾ, ਹੁਣ ਦੁੱਧ ਰਲ ਜਾਣਗੀਆਂ। ਚੱਲ ਊਂ ਹੈ ਮੌਜ ਆ ਜੀ, ਨਾਲ ਤਾਂ ਪਾਣੀ ਨਹੀਂ ਵੇਸਟ ਹੁੰਦਾ, ਨਹੀਂ ਘਰੇ ਮੋਟਰ ਨਾਲ ਕੱਲੀ ਕੱਲੀ ਨਮਾਉਣੀ ਬਾਹਲੀ ਔਖੀ ਹੈ। ਇਹ ਤਾਂ ਇਹੋ ਜਿਹਾ ਕੁਦਰਤੀ ਨਜ਼ਾਰਾ ਹੈਗਾ, ਜਦੋਂ ਕਿੰਨੇ ਮਰਜ਼ੀ ਲਿਬੜੀਆਂ ਨੇ ਵਿੱਚ ਵਾੜ ਦਿੰਦੇ ਆ, ਕਾਲੀਆਂ ਡੰਜ ਹੋ ਕੇ ਨਿਕਲਦੀਆਂ ਨੇ, ਸਾਰਾ ਆਪੀ ਗੋਹਾ ਗਾਹਾ ਲਹਿ ਜਾਂਦਾ। ਉਹ ਦੇਖੋ ਕਿਵੇਂ ਆਪਦੇ ਆਪ ਮਗਰ ਉਹ ਥੱਲੇ ਜਾਂਦੀਆਂ ਨੇ। ਆਹ ਮੱਝ ਦੇ ਰਹਿ ਗਏ 20 ਦਿਨ, 20-22 ਦਿਨ ਰਹਿ ਗਏ ਸੂਣ 'ਚ। ਇਹਨੂੰ ਵੇਚਾਂਗੇ ਆਪਾਂ, ਇੱਕ ਬੜੀ ਵੱਡੀ ਮੈਂਸ ਆ ਗਈ। ਕਿਉਂ ਆਪਣੇ ਦੁੱਧ ਵਾਲੀਆਂ ਤਿੰਨ ਹੈਗੀਆਂ ਨੇ ਜੀ, ਫਿਰ ਬਾਹਲੀਆਂ ਸਾਂਭਣੀਆਂ ਔਖੀਆਂ ਨੇ, ਨਾਲੇ ਮਿਸਤਰੀ ਲਾਉਣਾ ਆਪਾਂ ਨੂੰ ਹੁਣ ਪੈਸਿਆਂ ਦੀ ਲੋੜ ਹੈ ਤੇ ਵਿੱਚ ਸਹਾਇਤਾ ਲੱਗੂਗੀ।
ਮਿਸਤਰੀ ਦਾ ਹਿਸਾਬ ਲਾਇਆ ਲੱਖ ਸਵਾ ਲੱਖ ਦਾ ਲੇਬਰ ਦਾ ਬਣ ਜੂਗਾ। ਦੋ ਉਹਦੇ ਹੁਣ ਉਹ ਦੂਜੀ ਝੋਟੀ ਵਗ ਗਈ ਥੱਲੇ, ਬਾਰੀ ਵੱਟੇ ਉਹਦੇ ਥੱਲੇ ਜਾਂਦੇ ਆ ਧਾਰ ਦੇ। ਤੇ ਮਿਸਤਰੀ ਦਾ ਸਵਾ ਲੱਖ ਦਾ ਲੇਬਰ ਦਾ ਹੋ ਜੂਗਾ। ਤੇ ਬਾਥਰੂਮ, ਬਰਾਂਡੇ ਪਾਉਣੇ, ਹੋਰ ਬਹੁਤ ਕੰਮ, ਪੈਸਾ ਚਾਹੀਦਾ। ਝੋਨਾ ਆਜੂ ਚੱਲ, ਹੁਣ ਝੋਨੇ ਤੇ ਆਸਾਂ ਨੇ। ਵਧੀਆ ਨਿਸਰ ਗਿਆ ਝੋਨਾ ਆਪਣਾ, ਦੇਖੋ ਸਪਰੇਅ ਕਰ ਦਿੱਤੀ ਹੈ ਤੇ ਆਪਾਂ ਨੇ ਮੀਂਹ ਮੂੰਹ ਪੈਂਦੇ 'ਚ ਹੀ ਹੋਈ ਹੈ ਸਪਰੇਅ, ਹੁਣ ਦਿਨ ਸਾਫ਼ ਹੋ ਗਏ। ਇੱਕ ਵੀਰ ਮੌਸਮ ਦੀ ਜਾਣਕਾਰੀ ਦਿੰਦਾ ਬਹੁਤ ਵਧੀਆ, ਉਹਦਾ ਜਿਹੜਾ ਮੌਸਮ ਦਾ ਚੈਨਲ ਆ ਉਹਦਾ ਜਮਾਂ ਸਹੀ ਦੱਸਦਾ ਹੁੰਦਾ। ਉਹ ਕਹਿੰਦਾ ਘਬਰਾਉਣ ਦੀ ਲੋੜ ਨਹੀਂ, ਹੁਣ ਮੌਸਮ ਸਾਫ਼ ਰਹੂਗਾ। ਜੇ ਛਿੜਕਾ ਸੰਭਾ ਵੀ ਹੋਇਆ, ਕਹਿੰਦਾ 17 18 ਸਤੰਬਰ ਦੇ ਵਿਚਾਲੇ ਹੋਣਾਗਾ, ਉਹ ਵੀ ਕੁਛ ਹਿੱਸਿਆਂ 'ਚ। ਵੀ ਦੂਜੇ ਵੀਰ ਨਾ ਡਰੋ ਕਿਸੇ ਗੱਲੋਂ ਵੀ ਮੌਸਮ ਦਾ ਹੋ ਜੇ, ਕਿਉਂ ਬਸ ਜਮਾਂ ਸਾਫ਼ ਆ ਜੀ, ਕੋਈ ਬੱਦਲਬਾਈ ਨਹੀਂ, ਕੁਛ ਨਹੀਂ, ਜਮਾਂ ਸਾਫ਼ ਮੌਸਮ ਆ। ਚਲੋ ਮੌਸਮ ਸਾਫ਼ ਦੇ ਹੋਣ ਦੇ ਹਿਸਾਬ ਨਾਲ ਹੀ ਮੱਝਾਂ ਦੁੱਧ ਵਧਣਗੀਆਂ। ਕਿਉਂ ਜੀ ਗਿੱਲ ਵੇਲੇ 'ਚ ਮੈਸਾਂ ਵੀ ਪਰੇਸ਼ਾਨ ਹੁੰਦੀਆਂ, ਡਿਸਟਰਬ ਹੁੰਦੀਆਂ ਨੇ, ਫਸਲ ਵੀ ਡਿਸਟਰਬ ਹੋਈ ਹੈਗੀ ਤੇ ਪਸ਼ੂ ਵੀ ਡਿਸਟਰਬ ਹੋਏ ਨੇ। ਜਿਹੜੇ ਮਨੁੱਖ ਨੇ, ਆਦਮੀ ਤਾਂ ਮਤਲਬ ਕਿ ਮਨੁੱਖਤਾ ਜੀਵਨ ਨੇ ਤਾਂ ਪ੍ਰਭਾਵਿਤ ਹੋਣਾ ਹੀ ਹੈ, ਕਿਉਂ ਇਹਨਾਂ ਨੇ ਸਮਾਈ 'ਚ ਵੀ ਫਰਕ ਪੈਂਦਾ। ਦੇਖੋ ਜੀ ਕਿਵੇਂ ਗੂਚੇ ਲਾ ਲਾ ਮੂੰਹ ਤਾਹਾਂ ਕਰ ਲੈਂਦੇ ਨੇ, ਡੋਬ ਡੋਬ ਨਹਾਉਂਦੀਆਂ ਨੇ। ਉਹ ਝੋਟੀ ਦਾ ਐਂ ਕੱਲਾ ਕੱਲਾ ਮੂੰਹ ਵੀ ਧੋਂਦੀ ਆ ਉਹਦੇ ਮੂਹਰੇ ਜਾ ਕੇ, ਐਂ ਇਹ ਪਿਆਰ ਲੈਂਦੀਆਂ ਨੇ ਮੱਲੋ ਮੱਲੀ। ਅੱਜ ਕੱਟਾ ਪਹਿਲੇ ਦਿਨ ਵਾੜਿਆ, ਹੌਲੀ ਹੌਲੀ ਸਿੱਖ ਜੂਗਾ ਇਹ ਨਹਾਉਣਾ। 300 ਤੋਂ ਥੱਲੇ ਰੇਤਾ ਗਾ, ਵਧੀਆ ਰੇਤੀ ਹੈ, ਇਹਦੇ ਵਿੱਚ ਪਾਣੀ ਵੀ ਚੰਗਾ ਤੇ ਪਾਈਪ ਵੀ ਬਹੁਤ ਛੇਤੀ ਜਾ ਰਹੇ ਨੇ ਇੱਥੋਂ। ਇੱਥੇ ਦੱਸਦਾ ਮੁੰਡਾ ਇਹ ਮਿਸਤਰੀ ਦਾ ਨਾਂ ਹਨੀ ਆ, ਹਨੀ ਕਹਿੰਦਾ ਚਾਚਾ ਘੰਟੇ ਕੁ 'ਚ ਵਗ ਜਾਣਗੇ ਪਾਈਪ। ਤਕਰੀਬਨ ਬੋਰ ਆਪਣਾ 310 ਫੁੱਟ ਤੇ ਵਗ ਗਿਆ ਤੇ ਤਿੰਨ ਪਾਈਪ ਚਾਰ ਹੋਰ ਪੈਣਗੇ, 330 ਫੁੱਟ ਬੋਰ ਹੋ ਜੂ। ਜਿਹੜੀ 300 ਵਾਲੀ ਪੱਤਣ ਹੈ, ਉਹਦੇ ਹੇਠਲਾ ਪਾਣੀ ਹੈ ਜਿਹੜਾ ਉਹ ਬਹੁਤ ਵਧੀਆ, ਸ਼ੋਰਾ ਨਹੀਂ ਹੈਗਾ ਉਹ 'ਚ, ਤੇ ਪੀਣ 'ਚ ਵੀ ਵਧੀਆ ਪਾਣੀ ਹੈ ਤੇ ਪਾਣੀ ਗਰਮ ਨਿਕਲੂਗਾ। ਜਿਹੜਾ ਉੱਪਰਲਾ ਪਾਣੀ ਹੈ 300 ਤੋਂ, ਉਹ ਠੰਡਾ ਪਾਣੀ ਹੈ ਬਈ। ਤੇ ਆਪਾਂ ਹੁਣ 330 ਤੇ ਇਹ ਬੋਰ ਲੱਗ ਜੂ, 40 ਫੁੱਟ ਇਹਦੇ ਵਿੱਚ ਪੈ ਜਾਣਾ ਫਿਲਟਰ, ਦੂਜੇ ਬੰਦ ਪਾਈਪ ਪੈ ਜਾਣਗੇ, ਬੰਦ ਲੱਗ ਪੈ ਜਾਣਗੇ। ਤੇ ਤਕਰੀਬਨ ਆਪਣਾ 2 ਘੰਟਿਆਂ 'ਚ ਬੋਰ ਹੋ ਜੂ। ਅੱਜ ਮਾਲ ਪਾ ਕੇ ਸਮਾਨ ਕੱਢ ਲੈਣਗੇ, ਕੰਮ ਸੁੱਧ ਚੱਲੀ ਜਾਵੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਨਾਲ ਹੁੰਦੇ ਆਪਾਂ ਇੱਥੋਂ ਮਿੱਟੀ ਚੱਕਣ ਲੱਗ ਗਏ, ਟਰਾਲੀ ਲੋਟ ਨਹੀਂ ਆਉਂਦੀ ਸੀ, ਪੀਂਘਾ ਪਾ ਲਿਆ ਆਪਾਂ ਨੇ। ਨਾਲ ਹੁੰਦੇ ਇੱਥੋਂ ਪਹਿਲਾਂ ਦੋ ਤਿੰਨ ਪੀਂਘੇ ਲਾ ਆਏ, ਜਿੱਥੇ ਉੱਥੇ ਨੀਵਾਂ ਸੀ ਬਾਹਰਲੇ ਘਰੇ, ਉੱਥੇ ਲਾ ਦਿੰਦੇ ਤੇ ਇੱਥੋਂ ਚੱਕੀ ਜਾਂਦੇ। ਚੱਕ ਰੇ ਬੰਦ, ਚੱਕ ਰੇ ਬਾਈ।
ਬੋਰ ਦਾ ਆਪਾਂ ਲੈ ਲਿਆ।
ਖਿੱਚ ਲਿਆ ਇਧਰੋਂ। ਤੇ ਇਹ 'ਚ ਆਇਆ ਨਵਾਂ ਸਮਾਨ, ਨਵਾਂ ਮਾਲ ਮੰਗਾਇਆ। ਤੇ ਪਿੰਡ ਹੀ ਆਪਣੇ ਦੁਕਾਨਾਂ ਵੱਡੀਆਂ ਹੈਗੀਆਂ ਨੇ ਬੋਰਾਂ ਦੇ ਸਮਾਨ ਦੀਆਂ। ਚਲੋ ਆਪਾਂ ਬਾਹਰ ਵੀ ਰੇਟ ਪੁੱਛਿਆ ਦੁਕਾਨਾਂ ਤੇ, ਤੇ ਮੈਨੂੰ ਪਿੰਡ ਵਾਲਾ ਰੇਟ ਲੋਟ ਲੱਗਿਆ। ਜਿਹੜਾ ਬਾਹਰੇ ਰੇਟ ਪੁੱਛਿਆ ਸੀ ਉਹ ਥੋੜ੍ਹਾ ਜਿਹਾ ਵੱਧ ਸੀ, ਪਤਾ ਨਹੀਂ ਪਾਈਪਾਂ ਦਾ ਫਰਕ ਸੀ। ਇਹ ਆਪਾਂ 12-13 ਕਿਲੋ ਦੀ ਪਾਈਪ ਇੱਕ, ਖੜੀ ਖੜੀ ਖੜੀ, 12-13 ਕਿਲੋ ਦੀ ਪਾਈਪ ਇੱਕ ਵਧੀਆ ਆਪਾਂ ਨੂੰ ਪੈ ਗਈ, ਇਹ 840 ਕੁ ਰੁਪਏ ਦੀ ਪੈ ਗਈ। ਤੇ ਤਕਰੀਬਨ 13-14 ਹਜ਼ਾਰ ਦਾ ਮਾਲ ਹੋ ਜੂ 15 ਦਾ ਵਿੱਚ ਹੀ ਸਾਕਟ ਲਾ ਕੇ।
ਇੰਨੇ ਪਾਈਪ ਪੈਣਗੇ ਜੀ।
ਲਵਾਈ ਦਾ 18-19 ਹਜ਼ਾਰ ਹੋ ਜੂਗਾ।
ਕਿੰਨੇ ਪਾਈਪ ਹੋਣੇ ਆ?
ਤੇ ਇੱਥੋਂ ਸਾਰੀ ਚੱਕਤੀ ਆਪਾਂ ਨੇ ਮਿੱਟੀ, ਸਾਰੀ ਚੱਕਤੀ। ਆ ਰਹਿ ਗਈ ਮਗਰੋਂ, ਜਦੋਂ ਬੋਰ ਕਲੀਅਰ ਹੋ ਗਿਆ ਮਗਰੋਂ ਇਹਨੂੰ ਗਾਦ ਜੀ ਨੂੰ ਇਕੱਠੀ ਬੱਠਲਾਂ ਨਾਲ ਕਰਕੇ ਪਾ ਲਾਂਗੇ, ਬੱਠਲਾਂ ਨਾਲ ਸੁੱਟ ਦਾਂਗੇ। ਤੇ ਕੇਰਾਂ ਇੱਥੋਂ ਟਰਾਲੀ ਮਿੱਟੀ ਦੀ ਹੋ ਗਈ ਹੋਣੀ ਕੁਛ, ਇੱਧਰੋਂ ਚੱਕਤੀ। ਆਹ ਸਾਰੀ ਬੀਹੀ ਚੋਂ ਮਿੱਟੀ ਚੱਕਣੀ ਹੈ। ਤੇ ਆਹ ਇੱਧਰ ਟਰੈਕਟਰ ਲਾਤਾ, ਹੁਣ ਉੱਥੋਂ ਖੱਬਲ ਘੜਨ ਲੱਗ ਗਿਆ ਬੰਤਾ ਸਾਰਾ ਘੜ ਘੜ। ਸਾਰੀ ਬੀਹੀ ਕੇਰਾਂ ਪੂਰੀ ਸੋਹਣੀ ਬਣਾਉਣੀ ਹੈ। ਤੇ ਬੰਦਾ ਹੀ ਪੁੱਛਿਆ ਅੱਜ ਨਾਲੇ ਆਹ ਇੱਧਰੋਂ ਚੱਕਤੇ ਅਸੀਂ ਨੇ ਦੋ ਪੀਂਘੇ। ਆਹ ਕੱਢਤੀ ਵਿੱਚੋਂ ਮਿੱਟੀ, ਇਹ ਸੁੱਕ ਗਈ, ਜਦੋਂ ਪੀਂਘਾ ਹੋਰ ਹੋ ਜੂਗਾ। ਤੇ ਆਹ ਨਾਲ ਹੁੰਦੇ ਬੋਰ ਵਾਲੀ ਮਿੱਟੀ ਚੱਕਤੀ। ਨਾ ਬੋਰ ਦਾ ਕਲੀਅਰ ਹੋ ਗਿਆ, ਫਿਰ ਜਿਹੜੀ ਰਹਿੰਦੀ ਆ ਉਹ ਚੱਕ ਦਾਂਗੇ।
ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਤਰੱਕੀ ਬਖਸ਼ੇ। ਤੇ ਅੱਜ ਖੁਸ਼ੀ ਦਾ ਮੌਕਾ ਆਇਆ, ਤੇ ਕਿਉਂ ਖੁਸ਼ੀ ਦਾ ਮੌਕਾ ਆਇਆ? ਤੇ ਆਪਣਾ ਅੱਜ ਬੋਰ ਸਰ ਹੋ ਗਿਆ, ਬਸ ਆਹੀ ਪਾਈਪ ਪਾਉਣਗੇ। ਤੇ ਵਾਹਿਗੁਰੂ ਕਿਰਪਾ ਕਰੇ, ਦੇਖੋ ਸਮਾਨ ਵੀ ਪੈ ਜੂਗਾ। ਤੇ ਮੋਟਰ ਚਾਲੂ ਹੋ ਜੂ ਤੜਕੇ ਆਪਣੀ। ਤੇ 15 ਦਿਨ ਹੋ ਗਏ, 20 ਦਿਨ ਪਾਣੀ ਕੰਨੀ ਬਹੁਤ ਤੰਗੀ ਕੱਟੀ ਹੈ। ਤੇ ਆਂਢੀਆਂ ਗੁਆਂਢੀਆਂ ਦਾ ਪਾਣੀ ਪੂਰਾ ਸੀਗਾ, ਇੱਧਰੋਂ ਆਪਾਂ ਪਾਈਪ ਵੀ ਪਾ ਲਈ ਸੀ, ਸਰਕਾਰੀ ਮੋਟਰ ਹੈ, ਉੱਧਰ ਮਾੜਾ ਜਿਹਾ ਚੱਲ ਕੇ ਜਾਣਾ ਪੈਂਦਾ, ਪਰ ਤਾਂ ਵੀ ਕਿਸੇ ਦੇ ਘਰੇ ਸੁੱਚ ਦੱਬਣੀ ਹੈ, ਉੱਥੇ ਜਾਣਾ ਪੈਂਦਾ। ਧੰਨਵਾਦ ਵੀ ਉਹਨਾਂ ਦਾ, ਡੰਗ ਲਹਿ ਗਿਆ ਆਪਣਾ ਇੱਧਰ ਤਰਸੇਮ ਦੇ ਤਾਏ ਕਿਉਂ ਵੀ। ਤੇ ਪਾਣੀ ਧਾਣੀ ਕੰਨੀ ਪੁੱਤ ਔਖਾ ਬਹੁਤ ਹੈ, ਸੁੱਖ ਸੰਦ ਨਾਲ ਬੋਰ ਲੱਗ ਜੂਗਾ ਤੇ ਆਹੀ ਪਾਈਪ ਪਾਉਣਗੇ ਬਸ, ਜਿਹੜਾ ਹੁਣ ਵਿੱਢ ਲਿਆ, ਫੇਰ ਪਾਉਣਗੇ ਸਮਾਨ। ਮਹਾਰਾਜ ਤਰੱਕੀ ਬਖਸ਼ੇ। ਕੜਾਹੀ ਮੈਂ ਬਣਾ ਲਈ ਹੈ, ਕੜਾਹੀ ਬਣਾ ਲਈ ਹੈ। ਕੜਾਹੀ ਆਪਾਂ ਬਣਾ ਲਈ ਹੈ, ਫਿਰ ਆਪਾਂ ਜੋਤ ਲਾਉਣਾਂਗੇ, ਨਾਲੇ ਕਰਾਂਗੇ ਆਪਾਂ ਪੰਜ ਵਾਲੀ ਚਾਹ ਤੇ ਸੁਨੇਹਾ ਦਾ। ਤੇ ਕੜਾਹੀ ਦਾ ਰੰਗ ਬਹੁਤ ਵਧੀਆ ਬਣਿਆ। ਤੇ ਮਾੜਾ ਜਿਹਾ ਆਪਾਂ ਇਹਨੂੰ ਹੁਣ ਢੱਕ ਦਿਆਂਗੇ, ਫਿਰ ਇਹ ਵਧੀਆ ਬਣ ਜੂਗੀ ਭਾਫ ਨਾਲ। ਕਿਉਂ ਕੜਾਹੀ ਬਣ ਕੇ ਤਿਆਰ ਹੋ ਗਈ ਆਪਣੀ, ਤੇ ਭਾਫ ਨਾਲ ਇਹ ਨਰਮ ਹੋ ਜੂਗੀ ਹੋਰ। ਤੇ ਵਾਹਿਗੁਰੂ ਤੰਦਰੁਸਤੀ ਨਾਲ ਸਭ ਦੇ ਕਾਰਜ ਕਰੇ ਲੋਟ, ਇਹ ਵੀ ਕਾਰਜ ਹੀ ਹੈ ਇੱਕ ਰੱਬ ਦਾ ਪੁੱਤ। ਤੇ ਡੂੰਘਾ ਬੋਰ ਲਾਉਣਾ ਕਿਹੜਾ ਸੁਖਾਲਾ, ਤੇ ਪੈਸਾ ਵੀ ਬਹੁਤ ਚਾਹੀਦਾ, ਲੇਬਰ ਵੀ ਉੱਤੇ ਬਹੁਤ ਚਾਹੀਦੀ ਹੈ। ਤੇ ਪੈਸੇ ਨਾਲ ਹੀ ਕੰਮ ਚੱਲਣਾ, ਕਿੱਥੇ ਲਾ ਲਓ, ਹਨਾ?
ਡੈਡੀ।
ਕੋਈ ਵੀ ਕੰਮ ਵਿੱਢਣਾ, ਪੈਸੇ ਨਾਲ ਹੀ ਵਿੱਢਣਾ।
ਬੀਬੀ। ਡੈਡੀ ਪਾਈਪਾਂ ਲਿਆਇਆ?
ਹੈਂ?
ਪਾਈਪਾਂ ਲਿਆਇਆ?
ਸਾਰਾ ਸਮਾਨ ਲਿਆਇਆ, ਦਿਖਾਈ ਦਿੱਤਾ ਪਹਿਲਾਂ, ਸਮਾਨ ਲਿਆਂਦਾ। ਤੇ ਸਬਜ਼ੀ ਕੱਟ ਲਈ ਅਸੀਂ ਕੱਦੂ ਦੀ, ਕੱਦੂ ਦੀ ਸਬਜ਼ੀ ਧਰਾਂਗੇ ਅੱਜ। ਤੇ ਨੀਤੂ ਐਂ ਕਹਿੰਦੀ ਆ ਵੀ ਨਹੀਂ ਕੱਦੂ ਧਰਨਾ, ਕੱਦੂ ਵੀ 100 ਰੁਪਏ ਕਿਲੋ ਹੋ ਗਏ, ਕੱਦੂ ਕੀ ਆਈ ਨੇ। ਤੇ ਕੱਲ੍ਹ ਤੁਹਾਨੂੰ ਪਤਾ ਹੀ ਆ, ਧਰੀ ਤੀ ਗੋਭੀ, ਸਬਜ਼ੀਆਂ ਦਾ ਵੀ ਬਹੁਤ ਮੁਸ਼ਕਲ ਆ।
ਬਾਹਲੀ ਸਵਾਦ ਬਣੀ ਸੀ ਬੀਬੀ ਗੋਭੀ।
ਤੇ ਬਹੁਤ ਜ਼ਿਆਦਾ ਮੁਸ਼ਕਲ ਆ, ਕੱਦੂ ਵੀ ਦੇਖੀ ਕੱਚੇ ਕੱਦੂ ਨੇ। ਤੇ ਡੈਡੀ ਲਿਆਇਆ ਸੀ ਤੇ ਬਾਹਰੋਂ। ਤੇ ਬਹੁਤ ਵਧੀਆ ਬਣਨਗੇ ਉਹ ਵੀ।
ਖੇਤੋਂ?
ਕੱਦੂ, ਹਾਂ, ਆਹ ਜਿਹੜੇ ਕੱਚੇ ਕੱਦੂ ਤੇ ਸੋਹਣੇ ਕੱਟ ਕੇ ਧਰੀ ਪਈ ਆ, ਅਮਨ ਧਰੂਗੀ ਹੁਣ ਸਬਜ਼ੀ। ਫੇਰ ਆਪਾਂ ਜੋਤ ਲਾਉਣੇ ਆ ਠਹਿਰ ਕੇ।
ਹਾਂਜੀ, ਸਵੇਰ ਦੀਆਂ 7:30 ਵਜੇ ਦੀਆਂ ਮੱਝਾਂ ਸੀ ਅੰਦਰ, ਕਾਲੀਆਂ ਡੰਜ ਨਿਕਲੀਆਂ ਪਈਆਂ ਨੇ ਸਾਰੀਆਂ, ਦੇਖ ਲਓ। ਤੇ ਹੁਣ 4 ਵਜੇ ਬਾਹਰੇ ਕੱਢੀਆਂ ਨੇ। 3:30 ਵਜੇ ਲਾਈਟ ਗਈ ਹੈ, 7:30 ਤੋਂ 3:30 ਵਜੇ ਤਾਈਂ ਲਾਈਟ ਸੀ। ਆਰਾਮ ਨਾਲ ਬੈਠੇ ਨਹਾਈ ਗਏ ਦੋ ਚੱਲ ਦਾ ਕੱਟੇ ਨੂੰ ਵੀ ਮੈਂ ਅੰਦਰ ਰੱਖਿਆ, ਕੱਟਾ ਵੀ ਗਿੱਜ ਗਿਆ, ਬਸ ਇਹਨੂੰ ਵੀ ਬਾੜਨ ਲੱਗ ਗਿਆ। ਛੋਟੇ ਕੱਟੇ ਨਿਆਣੀਆਂ ਨੇ ਡੁੱਬ ਨਾ ਜਾਣ, ਇਹਨਾਂ ਨੂੰ ਬਾੜਦੇ ਨੇ ਤੇ ਇਹਨਾਂ ਨੂੰ ਵਿੱਚ ਰੱਖਿਆ। ਕਾਲੀਆਂ ਡੰਜ ਨਿਕਲੇ ਹੁੰਦੀਆਂ ਨੇ, ਰਾਤ ਨੂੰ ਫੇਰ ਗੋਹੇ ਨਾਲ ਲਿਬੜ ਜਾਂਦੇ ਨੇ। ਤਲਿਆ ਦਾ ਇੰਨਾ ਸੁੱਖ ਆ, ਨਾ ਤਾਂ ਬੁਰਸ਼ ਮਾਰਨਾ ਪਵੇ, ਨਾ ਇਹ ਮਲਣੀਆਂ ਪੈਣ, ਆਪਦੇ ਆਪ ਇਹਨਾਂ ਨੂੰ ਸਾਰਾ ਗਾਰਾ ਲਹਿ ਜਾਣਾ, ਗੋਹਾ ਗਾਰਾ ਜਮਾਂ ਐ ਨਿਕਲਣਗੀਆਂ ਸੋਹਣੀਆਂ ਸੋਹਣੀਆਂ ਪੂਰੀਆਂ। ਤੇ ਅਸਕੰਦਰ ਨੂੰ ਕਿਹਾ ਤੜਕੇ ਸੁਨੇਹਾ ਭਰ ਕੇ ਨਹੀਂ ਖੋਲ੍ਹਣੀਆਂ, ਹੁਣ ਖਾਈ ਜਾਣਗੀਆਂ, ਘੰਟੇ ਨੂੰ ਚੋਵਾਂਗੇ। ਪਾਣੀ ਦਿਖਾ ਦਾਂਗੇ ਕੇਰਾਂ ਪੀਣਗੀਆਂ। ਉਹ ਤੜਕੇ ਦੀਆਂ ਤਲਿਆ 'ਚ ਬੱਝੀਆਂ ਸੀ, ਪਾਣੀ ਇਹਨਾਂ ਨੇ ਪੀ ਲਿਆ ਹੁਣ। ਨਹੀਂ ਆਪਾਂ ਹੁਣ ਦਿਖਾ ਦਾਂਗੇ। ਚੱਲ ਨਹੀਂ ਚੱਲੀਏ ਓਏ। ਕਹਿੰਦੇ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣ ਲੈਂਦਾ ਰੱਬ, ਤੇ ਆਹ ਸਾਡੀ ਪੀਹੀ ਦੀ ਵੀ ਸੁਣੀ ਹੈ। ਅੱਜ ਸਵੇਰ ਦੇ ਪਹਿਲਾਂ ਉਧਰੋਂ ਚੱਕਿਆ ਤੇ ਅੱਜ ਉਰੇ ਦੇਖੋ ਜੀ ਕਿੰਨਾ ਬੁਰਾ ਹਾਲ ਸੀ, ਖੱਬਲ ਭਰਿਆ ਪਹਿਲਾਂ ਤਾਂ, ਤੇ ਟਰਾਲੀ ਰੇਤੇ ਦੀ ਹੋ ਗਈ ਹੋਣੀ, ਇੰਨਾ ਢੇਰ ਹੋਰ ਪਿਆ। ਆਹ ਦੇਖੋ ਕਿੰਨਾ ਭਰ ਗਿਆ, ਇੱਕ ਪੀਂਘਾ ਪਹਿਲਾਂ ਲਾਇਆ ਹੈ। ਚੱਲ ਇਹ ਸਾਰਾ ਆਪਣੇ ਜਿੱਥੇ ਉੱਚਾ ਨੀਵਾਂ ਥਾਂ ਦੀ ਬਾਹਰ ਦੇ ਘਰੇ ਉੱਥੇ ਲੈ ਜੂਗੀ। ਰੇਤਾ ਵਧੀਆ ਬਣਦਾ ਇਹ, ਇਹ ਮਿੱਟੀ ਉੱਥੇ ਲੈ ਜੂਗੀ, ਉਹਦੇ ਨਾਲ ਨਾਲ ਲਾ ਲਈ। ਚੰਗਾ। ਆ ਸਾਰਾ ਮਾ ਉਧਰੋਂ ਫਿਰ ਪਾ ਲਿਆ ਜਿੰਨਾ ਹੈਗਾ ਗਾ। ਤੇ ਇੱਧਰ ਆਪਾਂ ਕੱਲ੍ਹ ਨੂੰ ਰਾਉਂਡ ਅਪ ਮਾਰ ਦਾਂਗੇ। ਇੱਕੋ ਚਾਰ ਵਾਲੇ ਟੋਏ ਕੋਲ ਸਾਫ਼ ਕਰਨਾ, ਫੇਰ ਆਪਾਂ ਲਾਵਾਂਗੇ ਸਬਜ਼ੀ ਸਾਰੀ। ਗੋਭੀ ਗਾਭੀ ਆਪਾਂ ਉੱਥੋਂ ਲਿਆਵਾਂਗੇ ਇੱਧਰੋਂ ਭੀਖੀ ਤੋਂ, ਉਹ ਲਾ ਦਾਂਗੇ। ਹੈਂ? ਹੁਣ 4-5 ਦਿਨ ਆਈ ਚੱਲ ਆਪਣੇ ਕੋਲ, ਕੰਮ ਬਥੇਰਾ ਆਪਣੇ ਕੋਲ, ਕੰਮ ਨਹੀਂ ਬਥੇਰਾ। ਸਮਾਨ ਲਿਆਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਤੇ ਆਹੀ ਪਾਈਪ ਰਹਿੰਦਾ ਆਪਣਾ। ਤੇ ਰੇਤਾ ਤਾਂ ਵਧੀਆ ਆਈ ਜਾਂਦਾ। ਤੇ ਬੋਰ ਪਾਣੀ ਵਧੀਆ ਬਣਾ ਜੇ, ਪਾਣੀ ਬਣਾਉਣ ਦਾ ਹੀ ਆ ਵੀ ਚੰਗਾ ਪਾਣੀ ਲੈਣਾ, ਆਪਾਂ ਲੈਣਾ ਵੀ ਪ੍ਰੈਸ਼ਰ ਵਾਲਾ ਪਾਣੀ ਆ ਪੂਰਾ। ਤੇ ਪ੍ਰਮਾਤਮਾ ਕਿਰਪਾ ਕਰੇ, ਵਧੀਆ ਬੋਰ ਪਾਣੀ ਬਣਾ ਜੇ। ਧੰਨਵਾਦ ਬਾਬਾ ਖਵਾਜਾ ਪੀਰ ਜੀ, ਆਪਣਾ ਬੋਰ ਲੱਗ ਗਿਆ ਜੀ। ਤੇ ਬੋਰ ਲੱਗ ਗਿਆ। ਇਹ ਜਿਹੜੇ ਮਾੜੇ ਮੋਟੇ ਬੋਕੇ ਮਾਰਨੇ ਨੇ, ਵੈਸੇ ਹੀ ਮਾਰ ਦਿੰਦੇ ਹੁਣ। ਤੇ ਆਹ ਦੇਖੋ ਜਾ ਰਿਹਾ ਹੇਠਾਂ ਨੂੰ।
ਚਾਰ ਵਾਲੀ ਚਾਹ ਵੀ ਬਣ ਗਈ, ਬੋਤਲ ਲਾ ਲਈ ਤੇ ਇੱਧਰ ਚਾਹ ਬਣ ਗਈ ਚਾਰ ਵਾਲੀ, ਪੰਜ ਵਾਲੀ। ਇੱਧਰ ਸਬਜ਼ੀ ਰਿੱਝੀ ਜਾਂਦੀ ਆ ਕੱਦੂ ਦੀ। ਬਹੁਤ ਟੇਸਟੀ। ਇੱਧਰ ਆਟੇ ਕੋਟੇ ਦੀ ਤਿਆਰੀ ਹੋ ਰਹੀ ਹੈ। ਸੁੱਖ ਨਾਲ ਜਦੋਂ ਘਰ ਮੇ ਕੰਮ ਚੱਲੇ ਨਾ, ਜਦੋਂ ਕੋਈ ਵੀ ਆਪਾਂ ਕੰਮ ਵਿੱਢਦੇ ਆ ਘਰ ਦਾ ਚਾਹੇ ਬੋਰ ਦਾ, ਵਿਆਹ ਨੂੰ ਵੀ ਵੱਡਾ ਕੰਮ ਹੁੰਦਾ, ਵਿਆਹ ਤਾਂ ਅਗਲਾ 2 ਦਿਨਾਂ ਚ ਕਰਕੇ ਪਰਾਂ ਹੋ ਜਾਂਦਾ। ਤੁਹਾਨੂੰ 6-7 ਦਿਨ ਫੇਰ ਲੱਗ ਜਾਂਦੇ। ਸਾਰੀਆਂ ਮੈਂ ਸੱਸ ਨੂੰ ਹੱਥ ਧੋ ਧੋ ਰਹਿੰਦੀਆਂ।
ਕਦੇ ਚਾਹ ਵੇਲਾ, ਕਦੇ ਰੋਟੀ ਵੇਲਾ, ਕਦੇ ਪਾਣੀ ਭਰਦੇ ਕੈਂਪਰ। ਤੇ ਗਰਮੈਸ਼ ਆਉਂਦੀ ਆ ਕੰਮ ਕਰਦਿਆਂ ਨੂੰ ਬੋਰ ਲੱਗਦਾ। ਮੰਮੀ ਬੈਠ ਤੇ ਬਹੁਤ ਸਾਰਾ ਪਾਣੀ ਵੀ ਪੀਂਦੇ ਨੇ ਵਿਚਾਰੇ, ਤੇ ਲੱਗਦੀ ਹੈ। ਭਾਦੋਂ ਦੀ ਗਰਮੀ ਆ, ਤੁਹਾਨੂੰ ਪਤਾ ਹੀ ਆ। ਭਾਦੋਂ ਦੀ ਗਰਮੀ ਆ, ਇੰਨਾ ਮੀਂਹ ਪੈ ਗਿਆ, ਠੰਡ ਤਾਂ ਨਹੀਂ ਹੁੰਦੀ। ਤੇ ਅਮਨ ਬਹੁਤ ਜ਼ਿਆਦਾ ਖੁਸ਼ ਹੈ, ਅਮਨ ਦਾ ਲੱਗ ਗਿਆ ਬੋਰ, ਲੱਗ ਗਏ ਭਾਈ ਸਮਾਨ ਪਾਉਣ। ਵਾਹਿਗੁਰੂ ਤੰਦਰੁਸਤੀ ਰੱਖੇ ਇਹਨਾਂ ਨੂੰ, ਬੋਰ ਲਾਉਂਦਿਆਂ ਨੂੰ ਵੀ ਤੇ ਲਵਾਉਣ ਵਾਲਿਆਂ ਨੂੰ ਵੀ, ਸਭ ਨੂੰ ਰੱਬ ਤਰੱਕੀਆਂ ਬਖਸ਼ੇ, ਹਨਾ ਬਈ? ਐਂ ਹੁੰਦੀ ਆ ਗੱਲ।
ਵੱਧ ਤੋਂ ਵੱਧ ਇਹਨਾਂ ਦਾ ਬੋਰ ਦਾ ਕੰਮ ਚੱਲੇ ਵਿਚਾਰਿਆਂ ਦਾ।
ਅਮਨ ਦੇ ਮੂੰਹ ਤੇ ਆ ਗਈ ਮੁਸਕਾਨ ਵੀ ਮੇਰਾ ਬੋਰ ਲੱਗ ਗਿਆ।
ਮੁਸਕਾਨ।
ਇਹ ਤੋਂ ਖੜਕਾ ਨਹੀਂ ਝੱਲਿਆ ਜਾਂਦਾ। ਚਲ ਕੋਈ ਨਾ, ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਦੇਖਣਾ ਨੂੰ ਵੀ ਬੀਬੀ ਤੋਂ ਸਿੱਧੀ ਗੱਲ ਨਹੀਂ ਬੋਲੀ ਜਾਂਦੀ, ਕਿਉਂ ਇਹਦੇ ਖੜਕੇ ਨਾਲ ਇਹਦਾ ਸਿਰ ਦੁਖਦਾ ਸੀ।
ਚਲੋ ਕੋਈ ਗੱਲ ਨੀ।
ਬੀਬੀ ਦੀ ਚਾਹ ਚ ਬੀਬੀ ਦੀ ਬੋਲੀ ਉਲਟ ਜਾਂਦੀ ਹੈਗੀ।
ਉਲਟ ਵਗ ਜਾਂਦੀ ਆ, ਸਾਨੂੰ ਪਤਾ ਹੀ ਹੁੰਦਾ, ਬੁਢੇਪੇ ਚ ਉਲਟ ਵਗ ਜਾਂਦੀ ਆ ਬੋਲੀ। ਇਹਦੋਂ ਖੜਕੇ ਨਾਲ ਪਰੇਸ਼ਾਨ ਤੀ ਇਹ ਵਿਚਾਰੀ, ਖੜਕੇ ਨਾਲ ਬਹੁਤ ਪਰੇਸ਼ਾਨ ਤੀ, ਸਿਰ ਦੁਖਦਾ, ਟਾਈਫਾਈਡ ਵਧਿਆ ਹੋਇਆਗਾ।
ਹਾਂਜੀ।
ਦਵਾਈ ਦਵਾ ਕੇ ਲਿਆਂਦੀ ਆ ਹੁਣ।
ਬੀਬੀ, ਕੜਾਹੀ ਕਿੱਥੇ ਬਾਬੇ ਦੀ?
ਤਾਂ ਕਰਕੇ ਫਿਰ ਔਖਾ ਹੋ ਜਾਂਦਾ।
ਬਾਬੇ ਦੀ ਕੜਾਹੀ ਕਿੱਥੇ ਆ?
ਬਾਬੇ ਦੇ ਚੌਲ ਆ ਤੇ ਕੜਾਹੀ ਬਾਬੇ ਦੀ, ਉਹ ਕਹਿੰਦਾ ਮੈਂ ਉਧਰ ਲਾਇਆ ਮਾਂ ਬੰਤੇ ਦੀ ਚੌਲ ਪਾਏ ਪਏ ਨੇ।
ਆਉਂਦਾ ਆਉਂਦਾ।
ਕਿੱਥੇ ਖਾਊਗਾ? ਉਰੇ ਹੀ ਆਊਗਾ। ਤੈਂ ਨਹੀਂ ਖਾਣੇ?
ਖਾ ਲਏ ਨੇ, ਖਾਧੇ ਨੀ।
ਖਾ ਲੈ ਚੰਗਾ, ਜਿਹਨੇ ਖਾਣੇ ਨੇ ਫਿਰ
ਖਾਦੇ ਹੀ ਨਹੀਂ ਹੈਗੇ ਮੈਂ।
ਖਾਧੇ ਨੀ।
ਖਾ ਲੈ, ਸਵਾਦ ਬਹੁਤ ਨੇ।
ਮੰਮਾ, ਡੈਡੀ ਹੱਥ ਨੇ ਖਾਣਗੇ ਦੁੱਧ ਨਾਲ।
ਜਦੇ ਦੇ ਪਾ ਕੇ ਕਮਾਈ ਦੇਵਾਂ।
ਖਾਂਦਾ ਨਹੀਂ ਕਹਿੰਦਾ।
ਖਾਂਦਾ ਨੀ?
ਹੱਥ ਨਹੀਂ ਖਾਊਗਾ ਡੈਡੀ।
ਚੰਗਾ। ਆਏ ਬੰਤੇ, ਆ ਪੀੜੀ ਫੱਟੀ ਲੈ ਲਾ, ਆ ਫੱਟੀ ਲੈ ਲਾ।
ਹੁਣ ਬੀਬੀ ਗਰਮੀ ਕਿੰਨੀ ਹੋਰ ਹੋਈ ਪਈ ਹੈ ਹਨਾ?
ਗਰਮੀ ਹਵਾ ਖੜੀ ਹੈਗੀ, ਹੱਥ ਧੋਊਗਾ ਬਾਬਾ ਹੁਣ ਤਾਂ।
ਅੱਜ ਲਾਈਟ ਨਹੀਂ।
ਲਾਈਟ ਹੈ ਨੀ ਮੰਮਾ?
ਲਾਈਟ ਹੈ ਨਹੀਂ, ਕੱਟ ਲੱਗਿਆ ਹੋਇਆ ਲਾਈਟ ਦਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਟ ਲਾਇਆ। ਆ ਡਾਇਆਂ ਦਾ ਡੁੱਲੀ ਜਾਂਦਾ ਪਾਣੀ ਦਾ ਇੱਥੋਂ। ਕਿੱਥੋਂ ਆ? ਇੱਥੋਂ।
ਇਹ ਵੀ ਕੈ ਫੁੱਟ ਦਾ ਹੋਊਗਾ?
ਹੈਂ?
ਕੈ ਫੁੱਟ ਦਾ ਹੋਊਗਾ ਇਹ?
ਇਹ ਹੋਊਗਾ 20 ਫੁੱਟ ਦਾ।
20 ਫੁੱਟ ਦਾ?
ਹਾਂ, 20 ਦਾ ਤਾਂ ਹੋਊਗਾ ਇਹ।
20 ਦਾ ਤਾਂ ਨਹੀਂ ਹੋਣਾ।
ਭਾਈ ਨੂੰ ਪੁੱਛ ਲੈ ਚਾਹੇ ਵੀ 20 ਦਾ ਤਾਂ ਹੋਊਗਾ।
15 ਫੁੱਟ।
ਹੈਂ? ਹੋਏਗਾ 20 ਦਾ ਤਾਂ ਵੱਧ ਨੇ ਹੋਵੇ।
ਹਾਂਜੀ, ਬਾਬਾ ਖਵਾਜਾ ਪੀਰ ਦੀ ਕਿਰਪਾ ਹੋ ਗਈ ਹੈ, ਬੋਰ ਆਪਣਾ ਲੱਗ ਗਿਆ, ਮਾਲ ਪੈ ਗਿਆ ਸਮਾਨ ਬੋਰ ਦਾ, ਪੈਪ ਕੱਢ ਰਹੇ ਨੇ ਹੁਣ। ਤੇ।